ਸ਼੍ਰੀ ਗੰਗਾਨਗਰ ਤੋਂ ਚੰਡੀਗੜ੍ਹ ਆਉਣ ਵਾਲੇ ਨੈਸ਼ਨਲ ਹਾਈਵੇ ਤੇ ਗਿੱਦੜਬਾਹਾ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਅੰਮ੍ਰਿਤਸਰ ਤੋਂ ਸ਼੍ਰੀ ਗੰਗਾਨਗਰ ਜਾ ਰਹੀ ਕਾਰ ਦਾ ਟਾਇਰ ਅਚਾਨਕ ਫਟਣ ਨਾਲ ਕਾਰ ਬੇਕਾਬੂ ਹੋ ਗਈ ਅਤੇ ਡਿਵਾਈਡਰ ਪਾਰ ਕਰਦੇ ਹੋਏ ਸਾਹਮਣੇ ਆ ਰਹੇ ਥਰੀ ਵੀਲਰ ਨਾਲ ਜਾ ਟਕਰਾਈ। ਇਸ ਜ਼ਬਰਦਸਤ ਟੱਕਰ 'ਚ ਥਰੀ ਵੀਲਰ ਤੇ ਕਾਰ ਦੇ ਪਰਖੱਚੇ ਉੱਡ ਗਏ। ਹਾਦਸਾ ਇੰਨਾ ਭਿਆਨਕ ਸੀ ਕਿ ਆਲੇ ਦੁਆਲੇ ਦੇ ਲੋਕ ਵੀ ਹੈਰਾਨ ਰਹਿ ਗਏ। ਹਾਦਸੇ 'ਚ ਸਤਾਰਾਂ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਦਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਸਾਰੇ ਗੰਭੀਰ ਜ਼ਖਮੀਆਂ ਨੂੰ ਤੁਰੰਤ ਬਠਿੰਡਾ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਜ਼ਖਮੀ ਪਿੰਡ ਜੰਡਵਾਲਾ ਦੇ ਰਹਿਣ ਵਾਲੇ ਹਨ ਅਤੇ ਉਹ ਨਰਮਾ ਚੁਗਣ ਲਈ ਨਾਲ ਵਾਲੇ ਪਿੰਡ ਵੱਲ ਜਾ ਰਹੇ ਸਨ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਐਂਬੂਲੈਂਸ ਡਰਾਈਵਰ ਮੰਗਾ ਸਿੰਘ ਨੇ ਦੱਸਿਆ ਕਿ ਜ਼ਖਮੀਆਂ ਨੂੰ ਤੁਰੰਤ ਮੈਡੀਕਲ ਸਹਾਇਤਾ ਦਿੱਤੀ ਗਈ, ਜਦਕਿ ਡਾਕਟਰ ਸੈਮ ਸਿੱਧੂ ਨੇ ਕਿਹਾ ਕਿ ਮਰੀਜ਼ਾਂ ਦੀ ਹਾਲਤ ਇਸ ਵੇਲੇ ਸਥਿਰ ਹੈ, ਪਰ ਕਈਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ।
ਸਾਨੂੰ ਕਾਲ ਆਈ ਸੀਗੀ ਆਪਣੇ ਬੱਬਰ ਜੀ ਦੇ, ਅਸੀਂ ਉੱਥੇ ਗਏ, ਐਕਸੀਡੈਂਟ ਹੋਇਆ ਕਹਿੰਦੇ ਪੱਪੂ ਦੇ ਢਾਬੇ ਕੋਲੇ। ਇੱਕ ਗੱਡੀ ਅ, ਸਕੂਟਰੀ ਨੂੰ ਹਿੱਟ ਕਰਕੇ ਡਿਵਾਈਡਰ ਲੰਘ ਕੇ ਦੂਸਰੀ ਸਾਈਡ ਤੋਂ ਇੱਕ ਆਟੋ ਆ ਰਿਹਾ ਸੀ ਜਿਹਦੇ ਨਾਲ ਵੱਜੀ। ਉਹਦੇ ਵਿੱਚ ਅੱਠ ਦਸ ਸਵਾਰੀਆਂ ਸੀਗੀਆਂ ਜਿਹੜੀਆਂ ਕਿ ਨਰਮਾ ਚੁਗਣ ਜਾ ਰਹੇ ਸੀਗੇ ਪਿੰਡ ਜੰਡ ਵਾਲੇ ਤੋਂ ਬਾਲਿਆਂ ਵਾਲੀ, ਤੇ ਉਹ ਸਾਰੇ ਹੀ ਅ, ਸਾਰਿਆਂ ਜਣਿਆਂ ਦੀ ਸੱਟਾਂ ਲੱਗੀਆਂ ਹੈਗੀਆਂ ਜੀ। ਉਹਨਾਂ ਨੂੰ ਸਿਵਲ ਹਸਪਤਾਲ ਗਿੱਦੜਬਾਹਾ ਲੈ ਕੇ ਆਂਦਾ ਜੀ।
ਕਿੰਨੇ ਟੋਟਲ?
ਟੋਟਲ ਹੈਗੇ ਅੱਠ ਦਸ ਜਣੇ ਜੀ।
ਕਾਰ ਕਿੱਧਰ ਤੋਂ ਕਿੱਧਰ ਜਾ ਰਹੀ ਸੀ?
ਕਾਰ ਬਠਿੰਡਾ ਤੋਂ ਮਲੋਟ ਵੱਲ ਜਾ ਰਹੀ ਸੀ।
ਅੱਜ ਸਵੇਰੇ ਕਰੀਬ ਸਾਢੇ ਕੁ ਅੱਠ ਵਜੇ ਐਕਸੀਡੈਂਟ ਹੋਇਆ ਸੀਗਾ ਕੋਈ। ਉਹਦੇ ਵਿੱਚ ਸਤਾਰਾਂ ਪੇਸ਼ੈਂਟ ਟੋਟਲ ਆਪਣੇ ਕੋਲ ਆਏ ਸੀਗੇ। ਉਹਨਾਂ ਵਿੱਚੋਂ ਚਾਰ ਮੇਲ ਤੇ ਦੋ, ਚਾਰ ਫੀਮੇਲ, ਦੋ ਮੇਲ ਪੇਸ਼ੈਂਟ ਆਪਾਂ ਸਵੇਰੇ ਰੈਫਰ ਕਰਤੇ ਸੀਗੇ, ਜਿਹੜੇ ਥੋੜ੍ਹੀ ਜਿਹੀ ਹਾਲਤ ਜਿਹਨਾਂ ਦੀ ਗੰਭੀਰ ਸੀਗੀ, ਔਰ ਬਾਕੀਆਂ ਨੂੰ ਇੱਥੇ ਰੱਖਿਆ ਸੀਗਾ ਟਰੀਟਮੈਂਟ ਵਾਸਤੇ, ਐਕਸਰੇ ਵਾਸਤੇ। ਐਕਸਰੇ ਤੋਂ ਬਾਅਦ ਵੀ ਆਪਣੇ ਕੋਲੇ ਚਾਰ ਪੇਸ਼ੈਂਟ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਆਰਥੋਪੈਡਿਸ਼ਨ ਦੀ ਲੋੜ ਸੀਗੀ, ਉਹਨਾਂ ਨੂੰ ਮਲੋਟ ਰੈਫਰ ਕੀਤਾ ਹੈ।
ਜੀ, ਟੋਟਲ ਦਸ ਪੇਸ਼ੈਂਟ ਨੇ?
ਹਾਂਜੀ, ਟੋਟਲ ਦਸ ਪੇਸ਼ੈਂਟ ਆਪਣੇ ਕੋਲ ਰੈਫਰ ਹੋ ਗਏ, ਬਾਕੀ ਆਪਣੇ ਕੋਲ ਟਰੀਟਮੈਂਟ ਲਈ।
ਕਿਸ ਤਰ੍ਹਾਂ ਦੀ ਹਾਲਤ ਸੀ ਸਰ ਜਿਹਨਾਂ ਕੋਈ ਰੈਫਰ?
ਸਾਰੇ ਖਤਰੇ ਤੋਂ ਤਾਂ ਬਾਹਰ ਹੈਗੇ ਆ, ਪਰ ਫਿਰ ਵੀ ਆਪਾਂ ਅਠਤਾਲੀ ਘੰਟੇ 'ਚ ਤਾਂ ਕੁਝ ਕਹਿ ਨਹੀਂ ਸਕਦੇ।
ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।